ਸਤਿ ਸ਼੍ਰੀ ਅਕਾਲ ਸਾਰੇ ਕਿਸਾਨ ਭਰਾਵਾਂ ਨੂੰ। ਉਮੀਦ ਕਰਦੇ ਹਾਂ ਸਾਰੇ ਕਿਸਾਨ ਵੀਰ ਤੰਦਰੁਸਤ ਹੋਣਗੇ ਤੇ ਠੀਕ ਹੋਣਗੇ। ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਦੱਬ ਲਿਓ ਤਾਂ ਕਿ ਨਵੇਂ ਤੋਂ ਨਵੇਂ ਟਰੈਕਟਰ ਤੁਹਾਨੂੰ ਹਰ ਰੋਜ਼ ਦੇਖਣ ਨੂੰ ਮਿਲਦੇ ਰਹਿਣ। ਤੇ ਆਪਣਾ ਜਿਹੜਾ ਹੈਲਪਲਾਈਨ ਨੰਬਰ ਹੈ, ਸਕਰੀਨ ਦੇ ਉੱਤੇ ਸ਼ੋ ਹੋ ਰਿਹਾ। ਜੇ ਕਿਸੇ ਵੀ ਭਰਾ ਨੇ ਕਿਸੇ ਵੀ ਸੰਦ ਦੀ ਐਡ ਲਗਵਾਉਣੀ ਹੋਵੇ ਤਾਂ ਇਸ ਨੰਬਰ ਤੇ ਪੰਜ ਤੋਂ ਸੱਤ ਫੋਟੋਆਂ ਭੇਜ ਕੇ ਐਡ ਲਗਵਾ ਸਕਦਾ ਹੈ ਜੀ। ਅੱਜ ਜਿਹੜਾ ਤੁਹਾਡੇ ਲਈ ਟਰੈਕਟਰ ਲੈ ਕੇ ਆਏ ਆ, ਬਿਲਕੁਲ ਨਵਾਂ ਟਰੈਕਟਰ ਸੇਲ ਦੇ ਲਈ ਲੈ ਕੇ ਆਏ ਆ, ਨੌਂ ਸੌ ਤਰੇਹਠ ਟਰੈਕਟਰ, ਨੌਂ ਸੌ ਉਣੱਤਰ four wheel drive, swaraj ਨੌਂ ਸੌ ਉਣੱਤਰ tractor four wheel drive ਚ। ਪਿਛਲੇ ਟਾਇਰਾਂ ਦੇ ਵੇਟ ਵਗੈਰਾ ਲੱਗੇ ਹੋਏ ਨੇ, ਫਾਈਬਰ ਹੁੱਡ ਛਤਰੀ ਵਗੈਰਾ ਵਧੀਆ ਲੱਗੀ ਹੋਈ ਹੈ ਟਰੈਕਟਰ ਨੂੰ। ਸਾਰੇ ਮਗਰਾਟ ਵਗੈਰਾ ਦਾ ਰੰਗ ਟਰੈਕਟਰ ਦਾ ਓਰੀਜਨਲ ਹੈ, ਸ਼ੋਅ ਦਾ ਟਰੈਕਟਰ ਓਰੀਜਨਲ ਹੈ ਸਾਰਾ, ਕਿਸੇ ਪਾਸੋਂ ਕੋਈ ਕਮੀ ਪੇਸ਼ੀ ਨਹੀਂ। ਸਾਰਾ ਟਰੈਕਟਰ ਸੀਲਡ ਹੈ, ਕਿਤੋਂ ਟਰੈਕਟਰ ਦਾ ਨਟ ਪੇਚ ਖੁਲ੍ਹਾਇਆ ਨਹੀਂ ਵੀਰਾਂ ਨੇ, ਬਿਲਕੁਲ ਟਰੈਕਟਰ ਸੀਲਡ ਹੈ, ਕਿਤੋਂ ਕੋਈ ਕਮੀ ਪੇਸ਼ੀ ਨਹੀਂ। ਪੰਜਾਬ ਨੰਬਰ ਟਰੈਕਟਰ ਹੈ, ਫਸਟ ਪਾਰਟੀ ਦਾ ਹੈ, ਪੰਜਾਬ ਨੰਬਰ ਹੈ, ਪਹਿਲੇ ਹੱਥ ਚੱਲਿਆ ਹੋਇਆ। ਤੇ ਟਾਇਰਾਂ ਦੀ ਜੇਕਰ ਆਪਾਂ ਗੱਲ ਕਰੀਏ ਟਰੈਕਟਰ ਦਿਆਂ ਦੀ ਤਾਂ ਪਚਾਸੀ ਪੈਸੇ ਟਰੈਕਟਰ ਦੇ ਟਾਇਰ ਪਏ ਨੇ, ਨਾਲ ਦੇ ਨਾਲ ਦੇ ਟਾਇਰ ਨੇ ਟਰੈਕਟਰ ਦੇ। ਹੁਣ ਤੁਸੀਂ ਇਸ ਤੋਂ ਹਿਸਾਬ ਲਾ ਸਕਦੇ ਹੋ ਟਰੈਕਟਰ ਕਿੰਨਾ ਥੋੜਾ ਚੱਲਿਆ ਹੋ ਸਕਦਾ। ਕਿਤੇ ਕੋਈ ਸਕ੍ਰੈਚ ਨਹੀਂ ਸ਼ੋਅ ਤੇ, ਕਿਤੇ ਕੋਈ ਰੰਗ ਪੇਂਟ ਨਹੀਂ ਵੱਜਿਆ ਹੋਇਆ, ਸਾਰਾ ਟਰੈਕਟਰ ਜੈਨੂਅਨ ਟਰੈਕਟਰ ਹੈ। ਤੇ ਜੇਕਰ ਹੁਣ ਆਪਾਂ ਟਰੈਕਟਰ ਦੇ ਮਾਡਲ ਦੀ ਗੱਲ ਕਰੀਏ ਤਾਂ ਦੋ ਹਜ਼ਾਰ ਤੇ ਇੱਕੀ ਮਾਡਲ ਟਰੈਕਟਰ ਹੈ। ਕੈਸ਼ ਦੀ ਆਰਸੀ ਬਣੀ ਹੋਈ ਹੈ ਟਰੈਕਟਰ ਦੀ, ਕੋਈ ਲੋਨ ਵਗੈਰਾ ਨਹੀਂ, ਕੈਸ਼ ਦੀ ਆਰਸੀ ਦੇ ਟਰੈਕਟਰ ਹੈਗਾ। ਡਬਲ ਡਿਸਟਰੀਬਿਊਟਰ, ਮਗਰਲੇ ਟਾਇਰਾਂ ਨੂੰ ਵੇਟ ਵਗੈਰਾ ਤੇ ਮੂਹਰੇ ਟਰੈਕਟਰ ਨੂੰ ਵੇਟ ਵਗੈਰਾ ਲੱਗੇ ਹੋਏ ਨੇ। ਤੇ ਹੁਣ ਆਪਾਂ ਗੱਲ ਕਰਦੇ ਹਾਂ ਟਰੈਕਟਰ ਦੇ ਰੇਟ ਦੀ। ਟਰੈਕਟਰ ਦਾ ਰੇਟ ਹੈ ਨੌਂ ਲੱਖ ਪੱਚੀ ਹਜ਼ਾਰ ਰੁਪਈਆ, ਬਾਕੀ ਮੌਕੇ ਤੇ ਮਾਣ ਤਾਣ ਜਿਹੜਾ ਵੀਰਾਂ ਵੱਲੋਂ ਕੀਤਾ ਜਾਊਗਾ। ਜਿਹੜਾ ਕੰਟੈਕਟ ਨੰਬਰ ਹੈ ਮਾਲਕ ਹੋਰਾਂ ਦਾ ਸਕਰੀਨ ਤੇ ਸ਼ੋਅ ਹੋ ਰਿਹਾ, ਸੋ ਗੱਲਬਾਤ ਕਰਕੇ ਟਰੈਕਟਰ ਜਿਹੜਾ ਤੁਸੀਂ ਖਰੀਦ ਸਕਦੇ ਹੋ ਜੀ।